ਮੁੜੱਪਾਂ ਵਾਲੀਆਂ ਦਵਾਈਆਂ ਬਹੁਤ ਨੇ, ਮੁੜੱਪਾਂ ਵਾਲੀਆਂ ਦਵਾਈਆਂ ਹਰੇਕ ਦੀ ਅੱਡੋ ਅੱਡ ਰਾਏ ਆ, ਹਰੇਕ ਦੀ ਅੱਡੋ ਅੱਡ ਲਾਉਣ ਦਾ ਢੰਗ ਆ। ਤੁਸੀਂ ਕਿਸੇ ਬੰਦੇ ਨੂੰ ਪੁੱਛ ਲਓ, ਕੋਈ ਕਹੂਗਾ ਮੈਂ ਸੌ ਬੰਦੇ ਕਬੂਤਰ ਨੂੰ ਲਾਉਣਾ, ਕੋਈ ਕਹੂ ਮੈਂ ਇੰਨਾਂ ਨੂੰ ਲਾਉਣਾ। ਉਹਦੇ ਵਿੱਚ ਆਪਾਂ ਕਿਸੇ ਦੇ ਕਿੰਤੂ ਪਰੰਤੂ ਨਹੀਂ ਕਰ ਸਕਦੇ ਵੀ ਮੈਂ ਹੀ ਸਹੀ ਆ, ਤੂੰ ਗਲਤ ਆ, ਕਿਉਂਕਿ ਹਰੇਕ ਬੰਦੇ ਦਾ ਅੱਡੋ ਅੱਡ ਨਜ਼ਰੀਆ ਹੁੰਦਾ। ਕਿਸੇ ਨੂੰ ਸੱਤਰ ਦੇ ਹਿਸਾਬ ਨਾਲ ਫਿੱਟ ਬੈਠੀ ਹੁੰਦੀ ਆ, ਕਿਸੇ ਨੂੰ ਸੌ ਦੇ ਹਿਸਾਬ ਨਾਲ ਫਿੱਟ ਬੈਠੀ ਹੁੰਦੀ ਆ। ਆਪਾਂ ਤਾਂ ਆਪਦੇ ਹਿਸਾਬ ਨਾਲ ਦੱਸਣੀ ਆ ਚੀਜ਼ ਵੀ ਆਪਾਂ ਕਰਿਆ, ਆਪਾਂ ਨੂੰ ਪਰਫੈਕਟ ਲੱਗਿਆ ਚੀਜ਼, ਹਨਾ। ਪਹਿਲਾਂ ਬਾਈ ਅਸੀਂ ਈਜੀ ਪਿੱਟ ਮੈਂ ਬਹੁਤ ਲਾਈ ਹੈਗੀ, ਈਜੀ ਪਿੱਟ ਦਾ ਵੀ ਰਿਜ਼ਲਟ ਬਹੁਤ। ਈਜੀ ਪਿੱਟ ਥੋੜ੍ਹਾ ਜਿਹਾ ਨਾ ਟੱਕਰਾਂ ਵੱਧ ਮਰਵਾਉਂਦੇ। ਈਜੀ ਪਿੱਟ ਤੁਸੀਂ ਗੋਲੀ ਘੋਲ ਲਓ, ਉਹ ਕਣ ਜੇ ਨਾ ਫਿਰਦੇ ਹੀ ਰਹਿੰਦੇ ਆ ਪਾਣੀ ਦੇ ਵਿੱਚ, ਉਹ ਲਾਉਣੀ ਬਾਹਲੀ ਔਖੀ ਜਿਹੀ ਲੱਗਦੀ ਆ। ਹੋਰ ਹੀ don't plus ਆਉਂਦੀ ਸੀ, don't plus ਕਰਕੇ ਇਹਦਾ ਸੀ ਤੋੜ ਕੱਢਿਆ ਸੀ ਵੀ ਆਹ ਲਾ ਲਿਆ ਕਰੀਏ ਯਾਰ। ਪਹਿਲਾਂ ਪਿਪਰਾਜੀਨ ਬਹੁਤ ਲਾਉਂਦੇ ਰਹੇ ਆ, ਫਿਰ ਹਾਈ ਟੈਕ ਵੀ ਲਾਉਂਦੇ ਰਹੇ ਆ। ਹਾਈ ਟੈਕ ਅੱਧਾ ਐਮ ਐਲ, ਇੱਕ ਐਮ ਐਲ ਐਫ ਬਾਈ ਪਾ ਕੇ ਕਬੂਤਰ ਨੂੰ ਦੇ ਦਿੰਦੇ ਸੀ। ਅੱਧਾ ਐਮ ਐਲ ਹਾਈ ਟੈਕ ਦਾ, ਇੱਕ ਐਮ ਐਲ ਐਫ ਬਾਈ ਸਵੇਰੇ ਭੁੱਖੇ ਨੂੰ, ਜਿਵੇਂ ਅੱਜ ਦੇਤੀ, ਹਫ਼ਤੇ ਬਾਅਦ ਫੇਰ ਦੇਤੀ। ਕਿਸੇ ਵੀ ਪਸ਼ੂਆਂ ਵਾਲੇ ਨੂੰ ਤੁਸੀਂ ਪਹਿਲੀ ਗੱਲ ਤਾਂ ਚੱਲ ਆਪਾਂ ਗੱਲਾਂ ਹੋਰ ਪਾਸੇ ਵੀ ਮੈਨੂੰ ਆਦਤ ਆ ਵੀ ਗੱਲ ਆਪਾਂ ਸਾਰੀ ਕੰਪਲੀਟ ਹੀ ਕਰੀਏ, ਕਿਉਂਕਿ ਜੇ ਕਿਸੇ ਗੱਲ ਦਾ ਸਿਰਾ ਨਾ ਨਾ ਲੱਭੇ ਫਿਰ ਉਹ ਫਾਇਦਾ ਨਹੀਂ ਗੱਲ ਕਰਨ ਦਾ, ਨਿਚੋੜ ਨਾ ਨਿਕਲਿਆ ਹੋਵੇ। ਕਿਸੇ ਵੀ ਪਸ਼ੂਆਂ ਵਾਲੇ ਡਾਕਟਰ ਨੂੰ, ਵੈਟਰਨਰੀ ਡਾਕਟਰ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਜੇ ਸਹੀ ਮਾਤਰਾ ਦੇ ਵਿੱਚ ਡੀਵਾਰਮਿੰਗ ਕਰਨੀ ਹੈ ਤਾਂ ਰਿਪੀਟਿੰਗ ਇਹਦੀ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਜ਼ਰੂਰੀ ਹੈ। ਕਿਸੇ ਨੂੰ ਵੀ ਪੁੱਛ ਸਕਦੇ ਹੋ, ਜ਼ਰੂਰੀ ਨਹੀਂ ਕੋਈ ਮੈਂ ਵੀ ਮੈਂ ਕਹਿੰਦਾ ਮੈਂ ਹੀ ਸਭ ਤੋਂ ਸਿਆਣਾ ਤੇ ਮੈਂ ਹੀ ਦੱਸ ਰਿਹਾ, ਪਰ ਅੱਜ ਤੱਕ ਕਿਸੇ ਨੇ ਇੰਟਰਵਿਊ 'ਚ ਨਹੀਂ ਇਹ ਗੱਲ ਦੱਸੀ, ਕਿਉਂਕਿ ਆਪਾਂ ਇਹਦੇ ਬਾਰੇ ਪੜ੍ਹਦੇ ਹਾਂ, ਸੁਣਦੇ ਹਾਂ। ਹਮੇਸ਼ਾ ਕਹਿੰਦੇ ਹੁੰਦਾ ਜਿਹੜੀ ਚੀਜ਼ ਦੇ ਵਿੱਚ ਜਾ ਰਹੇ ਹੋ ਨਾ, ਉਹਦਾ ਪ੍ਰੋਪਰ ਸਿਰਾ ਲੱਭਣਾ ਚਾਹੀਦਾ। ਸਿਰਾ ਲ- ਖੈਰ ਲੱਭਦਾ ਤਾਂ ਹੈ ਨਹੀਂ, ਪਰ ਆਪਾਂ ਨੂੰ ਪਤਾ ਤਾਂ ਹੋਵੇ ਨਾ ਕਹਾਣੀ ਦੇ ਵਿੱਚ ਹੈ ਕੀ। ਕਹਿੰਦੇ ਹੁੰਦੇ ਆ ਜੇ ਜੰਗਲ ਦੇ ਵਿੱਚ ਵੜਨਾ ਨਾ, ਪਹਿਲਾਂ ਚੈੱਕ ਕਰਨਾ ਚਾਹੀਦਾ ਵੀ ਇਹ 'ਚ ਕੋਈ ਆਪਣੇ ਨਾਲੋਂ ਤਕੜਾ ਤਾਂ ਨਹੀਂ ਬੈਠਾ, ਹਨਾ। ਗੱਲ ਤਾਂ ਇਹ ਹੈ ਵੀ ਉਹ ਚੀਜ਼ ਹੈ ਵੀ ਪ- ਪਹਿਲਾਂ ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਹੋਵੇ। ਡਾਕਟਰ ਤਾਂ ਇਹ ਕਹਿੰਦੇ ਆ, ਵੈਟਰਨਰੀ ਜਿੰਨੇ ਵੀ ਆ ਜਾਂ ਕੋਈ ਵੀ ਪਸ਼ੂਆਂ ਵਾਲਿਆਂ ਕੋਲ ਵੀ ਤੁਸੀਂ ਜਾ ਸਕਦੇ ਹੋ, ਉਹ ਕਹਿੰਦੇ ਵੀ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਰਿਪੀਟਿੰਗ ਜ਼ਰੂਰੀ ਆ ਡੀਵਾਰਮਿੰਗ ਗੋਲੀ ਦੀ, ਵੀ ਸਹੀ ਤਰ੍ਹਾਂ ਦੇ ਨਾਲ ਫੇਰ ਜਿਹੜੇ ਮੁਲੱਪ ਖਤਮ ਹੁੰਦੇ ਆ। ਜੇ ਆਪਾਂ ਉਹਨੂੰ ਇੱਕੋ ਲਾ ਦਾਂਗੇ ਫੇਰ ਵੀ ਗਲਤ ਆ। ਜਿਵੇਂ ਹੁਣ ਮੈਂ ਤੁਹਾਨੂੰ ਦੱਸ ਕੇ ਵੀ ਇੱਕ ਹਾਈ ਟੈਕ ਲਾਂਦੇ ਦਸ ਦਿਨਾਂ ਬਾਅਦ ਫੇਰ, ਕਿਉਂਕਿ ਨੌਲੇਜ ਹੀ ਹੈ ਨਹੀਂ ਸੀ ਜਦੋਂ ਬਾਈ, ਅਧੂਰੀ ਸੁਣਿਆ ਜ਼ਰੂਰ ਸੀ, ਅਧੂਰੀ ਜਾਣਕਾਰੀ ਕਹਿੰਦੇ ਹੁੰਦੇ ਆ ਜਾਨ ਦਾ ਖਾਓ, ਜਾਣਕਾਰੀ ਅਧੂਰੀ ਹੋਵੇ ਜਾਨ ਲੈ ਲੈਂਦੀ ਹੈ। ਤੇ ਉਹ ਜਦੋਂ ਪਤਾ ਨਹੀਂ ਸੀਗਾ, ਸੁਣੀਆਂ ਸੁਣਾਈਆਂ ਗੱਲਾਂ ਸੀਗੀਆਂ, ਅਸੀਂ ਸੁਣਦੇ ਵੀ ਦੁਬਾਰੇ ਲਾਉਣੀ ਚਾਹੀਦੀ ਹੈ, ਦੁਬਾਰੇ ਲਾਉਣੀ ਚਾਹੀਦੀ ਹੈ, ਪਸ਼ੂਆਂ ਵਾਲੀ ਸੁਣਦੇ ਹੁੰਦੇ ਸੀ ਪਸ਼ੂਆਂ ਵਾਲੇ ਬੰਦਿਆਂ ਤੋਂ, ਕਬੂਤਰਾਂ ਵਾਲੇ ਤੋਂ ਤਾਂ ਨਹੀਂ ਕਿਤੇ ਸੁਣਿਆ ਸੀ। ਉਹ ਲਾ ਦਿੰਦੇ ਸੀਗੇ, ਚੱਲ ਰਿਜ਼ਲਟ ਉਹਦਾ ਬਹੁਤ ਚੰਗਾ ਮਿਲਦਾ ਸੀ। ਪਰ ਉਦੋਂ ਬਾਅਦ ਫਿਰ ਕੀ ਕਰਿਆ, ਪੈਪਰਾਜੀਨ ਪੈਪਰਾਜੀਨ ਵਿੱਚ ਫਿਰ ਉਹੀ ਕਹਿੰਦੇ ਹੁੰਦੇ ਵੀ ਗੱਲ ਉੱਡਣ ਲੱਗ ਗਈ ਵੀ ਇਹ ਸਹੀ ਨਹੀਂ ਆਉਂਦੀ, ਇਹ ਡੁਪਲੀਕੇਟ ਆਉਣ ਲੱਗ ਗਈ ਆਇਆ। ਜਿਵੇਂ ਹੁਣ ਪਾਵਰ ਜੈਲ ਦਾ ਬਹੁਤ ਰੌਲਾ ਪੈਂਦਾ, ਪਾਵਰ ਜੈਲ ਓਰੀਜਨਲ ਆਉਂਦੀ ਨਹੀਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਪਾਵਰ ਜੈਲ ਆਉਂਦੀ ਦੋ ਨੰਬਰ 'ਚ ਆ ਬਹੁਤ ਜ਼ਿਆਦਾ, ਇੱਕ ਨੰਬਰ ਦੀ ਤਾਂ ਕਰਮ ਵਾਲੇ ਬੰਦੇ ਨੂੰ ਹੀ ਮਿਲਦੀ ਆ। ਵਿੱਚ ਬਾਹਲੀਆਂ ਦਵਾਈਆਂ ਹੈਗੀਆਂ ਜਿਹੜੀਆਂ ਬਈ ਡੁਪਲੀਕੇਟ ਪਹਿਲਾਂ ਆਉਂਦੀ ਆ, ਓਰੀਜਨਲ ਬਾਅਦ ਚ ਆਉਂਦੀ ਆ। ਖੈਰ ਇੰਡੀਆ ਦੇ ਵਿੱਚ ਤਾਂ ਆਪਣੀ ਤਾਂ ਕੰਟਰੀ ਵੀ ਬਾਹਲੀ ਗ੍ਰੇਟ ਆ ਵੀ ਇੱਥੇ ਓਰੀਜਨਲ ਚੀਜ਼ ਮਗਰੋਂ ਮਾਰਕੀਟ ਦੇ ਵਿੱਚ ਆਉਂਦੀ ਆ, ਡੁਪਲੀਕੇਟ ਪਹਿਲਾਂ।
ਫਿਰ don't plus ਦਾ ਵੀ ਸਾਨੂੰ ਸ਼ੱਕ ਹੋ ਗਿਆ ਵੀ ਇਹ ਵੀ ਨਕਲੀ ਆਉਂਦੀ ਆ, ਉਹ ਵੀ ਲਾਉਣੋਂ ਹਟ ਗਏ। ਈਜੀ ਪਿੱਟ ਲਾਉਂਦੇ ਸੀ, ਇਹ ਵੀ ਲਾਉਣੋਂ ਹਟ ਗਏ। ਤੇ ਹੁਣ don't plus ਜਿਹੜੀ ਹੁਣ ਵਿੱਚ ਬੰਦਿਆਂ ਨੇ ਲਾਈ, ਜਦੋਂ ਫਿਰ ਪਤਾ ਲੱਗਿਆ ਵੀ don't plus ਯਾਰ ਓਰੀਜਨਲ ਆ, ਸਹੀ ਆਉਣ ਲੱਗੀ ਹੱਡੀ ਵਾਲੀ ਗੋਲੀ। ਉਹ ਆਪਾਂ ਫਿਰ ਲਾਈ ਆ ਬਾਈ। ਹੁਣ ਇੱਕ ਗੋਲੀ ਅਸੀਂ ਸੱਤਰ ਕਬੂਤਰਾਂ ਨੂੰ, ਅੱਸੀ ਨੂੰ ਵੀ ਲਾ ਦਿੰਦੇ ਹਾਂ, ਨੱਬੇ ਨੂੰ ਵੀ ਲਾ ਦਿੰਦੇ ਹਾਂ। ਐਵੇਂ ਮੈਂ ਝੂਠ ਮਾਰੀ ਜਾਵਾਂ ਵੀ ਪੰਜਾਹ ਨੂੰ, ਸੱਠ ਨੂੰ, ਪੰਜਾਹ ਸੱਠ ਵਾਲਾ ਕੰਮ ਕਰਿਆ ਨਹੀਂ, ਪੰਜਾਹ ਸੱਠ ਤੋਂ ਪਲੱਸ ਹੀ ਲਾਈ ਦੀ ਆ। ਸੱਤਰ ਨੂੰ ਲਾ ਦਈਏ, ਅੱਸੀ ਨੂੰ ਲਾ ਦਈਏ, ਨੱਬੇ ਨੂੰ ਵੀ ਲਾ ਦਈਦੀ ਆ, ਸੌ ਤੋਂ ਥੱਲੇ ਥੱਲੇ ਕਰ ਦਈਦਾ ਕੇਸ। ਤੇ ਲਾਈ ਦੀ ਅਸੀਂ ਵੀਹ ਐਮ ਐਲ ਪਾਣੀ ਪਾ ਕੇ ਆ। ਇੱਕ ਕਬੂਤਰ ਦਾ ਵੀਹ ਐਮ ਐਲ ਦੇ ਹਿਸਾਬ ਨਾਲ ਪਾਣੀ ਪਾ ਲੈਣਾ। ਗੋਲੀ ਪਹਿਲਾਂ ਸਮਾਰ ਕੇ ਕੁੱਟ ਕੇ ਪਾਊਡਰ ਬਣਾ ਲਈਦੀ ਆ, ਉਹ ਲਾਈ ਦੀ ਆ। ਉਦੋਂ ਬਾਅਦ ਬਾਈ ਰਿਪੀਟ ਕਰੀਦੀ ਆ। ਜਦੋਂ ਅੱਜ ਲਾਤੀ, ਪਤਾ ਆਪਾਂ ਨੂੰ ਵੀ ਕਬੂਤਰ ਤਾਂ ਹਵੇ ਆਪਾਂ ਕੱਢੇ ਨਹੀਂ, ਕੋਈ ਵੀ ਨਹੀਂ ਉਹ ਕਰਦਾ। ਤਿੰਨ ਚਾਰ ਦਿਨ ਬੈਠੇ ਕਬੂਤਰ ਖਾਣਗੇ। ਪਹਿਲਾਂ ਬਦਾਮਾਂ ਦੀ ਆਦਤ ਪਾਈ ਦੀ ਆ ਕਬੂਤਰਾਂ ਨੂੰ ਦੋ ਚਾਰ ਦਿਨ, ਫਿਰ ਗੋਲੀ ਲਾਈ ਦੀ ਆ ਤੇ ਬਦਾਮ ਉਵੇਂ ਦੋ ਤਿੰਨ ਚੱਲੀ ਜਾਂਦੇ ਰਹਿੰਦੇ ਆ। ਗੋਲੀ ਲਾ ਕੇ ਤਿੰਨ ਦਿਨ ਦੋ ਦਿਨ ਬੈਠੇ ਰਹਿੰਦੇ ਆ ਕਬੂਤਰ। ਉਦੋਂ ਬਾਅਦ ਕੀ ਕਰਨੀ ਆ, ਜਿੱਦੇ ਮੰਨ ਕੇ ਚੱਲੋ ਆਪਾਂ ਕਬੂਤਰ ਡਾਲੇ, ਦੋ ਤਿੰਨ ਡਾਈਆਂ ਲੈ ਲਈਆਂ ਚਾਰ, ਉਦੋਂ ਬਾਅਦ ਕੀ ਕਰਨੀ ਆ, ਦੁਬਾਰੇ ਫੇਰ ਲਾ ਦਈਦੇ ਆ ਬਾਈ ਦਵਾਈ, ਠੀਕ ਆ। ਉਦੋਂ ਹੁਣ ਵਿੱਚ ਬੰਦੇ ਕੋਈ ਕੁਛ ਲਾਉਂਦਾ, ਕੋਈ ਕੁਛ ਲਾਉਂਦਾ। ਆਪਾਂ ਤਾਂ ਬਈ ਕਿਤੇ ਬਾਹਰਲੀ ਗੋਲੀ ਲਾਈ ਨਹੀਂ, ਇੱਕ ਦੋ ਵਾਰੀ ਲਾਈਆਂ ਜ਼ਰੂਰ ਨੇ, ਉਹ ਵੀ ਕੋਈ ਮਿੱਤਰ ਪਿਆਰਾ ਦੇ ਦਿੰਦਾ। ਆਪਾਂ ਇੱਕ ਦੋ ਕਬੂਤਰਾਂ ਨੂੰ ਦੇ ਦਈਦੀ ਆ, ਜਿਵੇਂ ਆਪਾਂ ਡਾਈਆਂ ਵੇਲੇ ਕਹਿ ਦਿੰਦੇ ਕਈ ਬੰਦੇ ਵੀ ਸ਼ੱਕ ਹੋ ਗਿਆ ਜਾਂ ਕਿਵੇਂ, ਉਹਦੀ ਉਹ ਵੀ ਆਪਾਂ ਦੱਸ ਦਾਂਗੇ ਵੀ ਕਿਵੇਂ ਸ਼ੱਕ ਹੋ ਗਿਆ, ਪਤਾ ਲੱਗ ਜਾਂਦਾ। ਵੈਸੇ ਮੈਨੂੰ ਤਾਂ ਕੋਈ ਫਰਕ ਜਿਹਾ ਲੱਗਿਆ ਤਾਂ ਹੈ ਨਹੀਂ ਵੀ ਕਈ ਵਾਰ ਊਂ ਸ਼ੱਕ ਸ਼ੱਕ ਹੀ ਹੁੰਦਾ ਕੁਦਰਤੀ। ਸ਼ੱਕ ਤਾਂ ਜਿਵੇਂ ਕਹਿੰਦਾ ਨਾ ਸਾਰਾ ਕੁਝ ਹੀ ਖਤਮ ਕਰ ਦਿੰਦਾ, ਸ਼ੱਕ ਹੋਣ ਲੱਗ ਜੇ ਕਿਸੇ ਚੀਜ਼ ਤਾਂ। ਉਹ ਲਾ ਕੇ ਉਦੋਂ ਬਾਅਦ ਰਿਪੀਟਿੰਗ ਅਸੀਂ ਤਾਂ ਬਾਈ ਕਬੀਲਾ ਲਾ ਦਿੰਦੇ ਹੁੰਦੇ ਆ। ਜਿਵੇਂ ਮੰਨ ਕੇ ਚੱਲੋ ਮੱਕੀ ਦੇ ਦਾਣੇ ਜਿੰਨਾ ਲੈ ਕੇ ਹਨਾ ਕਬੀਲਾ, ਜਾਂ ਤਾਂ ਉਹਨੂੰ ਖੱਟੀ ਲੱਸੀ 'ਚ ਵੀ ਘੋਲ ਕੇ ਦੇ ਸਕਦੇ ਆ ਸੁਬਾਹ ਭੁੱਖਿਆਂ ਨੂੰ, ਤੇ ਜਾਂ ਉਹਨੂੰ ਗੁੜ ਦੇ ਵਿੱਚ ਉਨਾ ਕੁ ਗੁੜ ਲੈ ਕੇ ਉਹਨੂੰ ਐਂ ਮਲ ਕੇ ਗੋਲੀ ਜਿਹੀ ਬਣਾ ਕੇ ਧੱਕ ਦੋ ਪਾਣੀ ਦੇ ਉੱਤੋਂ ਦੀ ਵੀਹ ਵੀਹ ਐਮ ਐਲ ਬਸ। ਉਹ ਬਾਈ ਗਲਸੂਗਾ ਵੀ ਤੇ ਬਿੱਠਾਂ ਰਾਹੀਂ ਵੀ ਕੱਢੂ, ਕੱਢਦਾ ਸੌ ਪਰਸੈਂਟ। ਪਰ ਕਬੂਤਰ ਜੇ ਦਵਾਈ ਦੇਣੀ ਆ ਨਾ, ਤੁਹਾਡੇ ਦਸ ਗਿਆਰਾਂ ਵਜੇ ਨੂੰ ਬਦਾਮ ਪਾਏ ਹੋਣੇ ਚਾਹੀਦੇ ਆ, ਆਹ ਦਾਣੇ ਬਦਾਮ ਪਾਏ ਹੋਣੇ ਚਾਹੀਦੇ ਆ। ਤੇ ਦੂਜੇ ਦਿਨ ਤੁਸੀਂ ਦਵਾਈ ਦਿਓ ਦਸ ਗਿਆਰਾਂ ਵਜੇ। ਕਿਹਨੇ ਖਾਲੇ ਖਾਲੇ, ਜਿਹਨੇ ਨਹੀਂ ਖਾਧੇ ਨਾ ਖਾਣ ਦਿਓ ਯਾਰ, ਕੋਈ ਚੱਕਰ ਨਹੀਂ, ਚੱਕ ਦਿਓ ਅੱਧਾ ਘੰਟਾ ਰੱਖ ਕੇ ਬਸ। ਤੇ ਚੱਕ ਕੇ ਉਦੋਂ ਬਾਅਦ ਦੂਜੇ ਦਿਨ ਤੁਸੀਂ ਦਵਾਈ ਲਾ ਦਿਓ। ਤੇ ਇੱਕ ਆਪਾਂ ਹੋਰ ਇਹ ਚੀਜ਼ ਤਾਂ ਚਲੋ ਹੋ ਗਈ, ਸਾਰੇ ਭਰਾ ਹੀ ਕਰਦੇ ਆ ਹਨਾ, ਕੱਚੇ ਖੰਭਾਂ ਤੇ ਦਵਾਈ ਨਹੀਂ ਲਾਉਣੀ ਚਾਹੀਦੀ ਕਦੇ ਵੀ, ਖੰਭ ਰੁਕ ਜਾਂਦੇ ਆ ਬਾਈ। ਜਿਵੇਂ ਆਪਾਂ ਕਹਿੰਦੇ ਇੰਨੀ ਇੰਨੀ ਰਹਿ ਗਈਆਂ, ਇੰਨੀ ਇੰਨੀ, ਪਹਿਲਾਂ ਦੇਖੋ ਖੂਨ ਤਾਂ ਨਹੀਂ ਹੈਗਾ ਖੰਭਾਂ ਦੇ ਵਿੱਚ। ਤੇ ਦਵਾਈ ਇੱਕ ਹੋਰ ਦੱਸਦਾ ਗੱਲ ਵੀ ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਮੈਨੂੰ, ਬਾਈ ਸਾਡੇ ਕਬੂਤਰ ਨਾ ਖੰਭ ਸੱਟ ਗਏ ਯਾਰ, ਖੰਭ ਸੱਟ ਗਏ। ਬਹੁਤ ਬੰਦਿਆਂ ਨਾਲ ਗੱਲ ਹੋਈ, ਜਾਣੀ ਕਿ ਸੌ ਚੋਂ ਅੱਸੀ ਪੈਸੇ ਬੰਦਿਆਂ ਦਾ ਇਹੀ ਜਵਾਬ ਆਇਆ ਵੀ ਉਹਨਾਂ ਨੇ ਦਵਾਈ ਹੋਈ ਲਾਈ ਹੋਈ ਸੀ। ਲਾਈ ਵੀ ਬਾਈ ਪੰਜਾਹ ਕਬੂਤਰਾਂ ਦੇ ਚਾਲੀ ਦੇ ਹਿਸਾਬ ਨਾਲ ਤੇਜ਼ ਕਰ ਕਰਕੇ ਦਵਾਈ ਲਾਈ ਸੀ। ਵਿੱਚ ਬੰਦੇ ਨੇ ਕੱਚੇ ਖੰਭਾਂ ਦੇ ਵੀ ਦਵਾਈ, ਬਾਈ ਥੋੜ੍ਹਾ ਥੋੜ੍ਹਾ ਬਾਈ ਖੂਨ ਸੀਗਾ, ਖੰਭ ਸਿੱਟ ਗਏ, ਦੁਬਾਰੇ ਵੀ ਨਹੀਂ ਆਉਂਦੇ ਫਿਰ ਬਾਈ ਉਹ। ਵਿੱਚ ਬੰਦੇ ਦੇ ਛਾਣੇ ਪੈਂਦੇ, ਜਿਵੇਂ ਆਪਾਂ ਕਹਿੰਦੇ ਛਾਣਾ ਪੈ ਗਿਆ ਕਬੂਤਰ, ਇੱਥੇ ਖੰਭ ਆ ਗਿਆ, ਇੱਥੇ ਆ ਨਹੀਂ, ਇੱਥੇ ਆ ਗਏ, ਉਹ ਚੀਜ਼ ਚੱਲ ਪਈ। ਇੱਕ ਆਪਾਂ ਹੋਰ ਅੱਜ ਦੱਸਦੇ ਹਾਂ, ਇਹ ਵੀ ਨਹੀਂ ਕਿਸੇ ਨੇ ਮੈਨੂੰ ਲੱਗਦਾ ਵੀ ਮੇਰੇ ਤਾਂ ਮੰਨਣਾ ਹੈ ਨਹੀਂ ਵੀ ਦੱਸੀ ਨਹੀਂ ਹੋਣੀ ਕਿਸੇ ਨੇ। ਮੈਂ ਤਾਂ ਇੰਨੀਆਂ ਇੰਟਰਵਿਊਆਂ ਕਰਤੀਆਂ ਵੀ ਕਿਸੇ ਨੇ ਨਹੀਂ ਸੌ ਪਰਸੈਂਟ ਦੱਸਿਆ ਇਹ ਚੀਜ਼ ਵੀ। ਨਿੱਲ ਵਰਮ ਪਾਊਡਰ ਆਉਂਦਾ ਬਾਈ, ਤੇ ਵੈਸੇ ਜੇ ਆਪਾਂ ਸਹੀ ਮਾਤਰਾ ਸਹੀ ਚੀਜ਼ ਦੇਖੀਏ ਨਾ ਕਬੂਤਰਬਾਜੀ ਦੇ ਵਿੱਚ, ਇਹਨੂੰ ਆਪਾਂ ਸ਼ਾਕਾਹਾਰੀ ਚੀਜ਼ ਵਾਲਾ ਸਿਸਟਮ ਹੀ ਕਰ ਸਕਦੇ ਹਾਂ, ਮਾਸਾਹਾਰੀ ਚੀਜ਼ ਵਾਲਾ ਨਹੀਂ। ਜਿਵੇਂ ਆਪਾਂ ਦਵਾਈ ਵੀ ਕੁੱਤਿਆਂ ਵਾਲੀ ਲਾ ਦਿੰਦੇ ਹਾਂ ਨਾ don't plus, ਉਹ ਵੀ ਆਪਾਂ ਇੱਕ ਆਪਣੀ ਮਜਬੂਰੀ ਹੋਈ ਵੀ ਆ, ਉਹ ਮਾਸਾਹਾਰੀ ਜੀਵ ਲਈ ਬਣੀ ਵੀ ਆ। ਇਹਨੂੰ ਆਪਾਂ ਸ਼ਾਕਾਹਾਰੀ ਜੀਵ ਵਾਲੀ ਤਾਂ ਚੀਜ਼ ਲਾ ਸਕਦੇ ਹਾਂ, ਜਿਵੇਂ ਪਸ਼ੂਆਂ ਵਾਲੀ ਦਵਾਈ ਹੋਵੇ ਆਪਣੇ ਕੋਲ ਕੋਈ ਮੁੜੱਪਾਂ ਵਾਲੀ, ਉਹਦੀ ਡੋਜ਼ ਬਣਾ ਕੇ ਉਹੋ ਜਿਹੇ ਹਿਸਾਬ ਨਾਲ ਆਪਾਂ ਕਿਹੜੀ ਆਉਂਦੀ ਹੁੰਦੀ ਆ, ਇੱਕ ਸ਼ੀਸ਼ੀ ਜੀ ਆਉਂਦੀ ਹੁੰਦੀ ਆ ਯਾਰ ਮਲਬੋਰੋ ਪਤਾ ਨਹੀਂ ਕਿਹੜੀ ਹੁੰਦੀ ਆ, ਉਹ ਪਰਫੈਕਟ ਆ ਜੇ ਆਪਾਂ ਲਾਉਣੀ ਹੋਵੇ। ਮਾਤਰਾ ਬਣਾ ਕੇ ਗੱਲ ਕਰੋ, ਉਹਦਾ ਆਪਾਂ ਨੂੰ ਬਈ ਤਜਰਬਾ ਹੀ ਨਹੀਂ, ਐਵੇਂ ਮੈਂ ਦੱਸੀ ਜਾਵਾਂ ਕਿਸੇ ਦੇ ਕਬੂਤਰ ਮਰ ਜਾਣ। ਆਪਾਂ ਨਹੀਂ ਉਹ ਗੱਲ ਕਰਦੇ ਵੀ ਮੈਂ ਆਪਦੇ ਹਿਸਾਬ ਨਾਲ ਲਾਉਣਾ, ਆਪਾਂ ਆਪਦਾ ਤਜਰਬਾ ਦੱਸਾਂ, ਤੂੰ ਆਪਦੇ ਤੁਸੀਂ ਆਪਦੇ ਹਿਸਾਬ ਨਾਲ ਲਾ ਲਓ, ਹਨਾ ਬਾਈ। ਤੇ ਉਹ ਜਿਹੜਾ ਮੈਂ ਕਹਿੰਦਾ ਵੀ ਸਭ ਤੋਂ ਪਹਿਲਾਂ ਜਿਹੜਾ ਤਜਰਬਾ ਕਰਨਾ ਚਾਹੀਦਾ ਬੰਦੇ ਨੂੰ ਕਬੂਤਰ ਕੱਢਣ ਤੋਂ ਪਹਿਲਾਂ, ਵੱਡੇ ਕਬੂਤਰਾਂ ਨੂੰ ਦੋ ਵਾਰ, ਛੱਡਣ ਵਾਲਿਆਂ ਨੂੰ ਇੱਕ ਵਾਰ ਨਿੱਲ ਵਰਮ ਪਾਊਡਰ ਲਾਓ ਹੀ ਲਾਓ। ਪਹਿਲੀ ਗੱਲ ਤਾਂ ਕਬੂਤਰ ਬਿਮਾਰ ਹੀ ਨਹੀਂ ਹੁੰਦੇ। ਮੈਂ ਨਹੀਂ ਮੰਨਦਾ ਵੀ ਕਬੂਤਰ ਬਿਮਾਰ ਹੋ ਜਾਣਗੇ, ਕਿਉਂਕਿ ਵੱਡੇ ਕਬੂਤਰਾਂ ਦੇ ਵੀ ਪੋਟਿਆਂ ਦੇ ਉੱਤੇ ਹਰੇ ਬਾਈ ਜਿਹੜੀ ਆਪਾਂ ਕਹਿ ਦਿੰਦੇ ਜੰਮ ਜਾਂਦੀ ਆ, ਉਹਨਾਂ ਦੇ ਉਹ ਵੀ ਹੁੰਦੀ ਆ, ਇਨਫੈਕਸ਼ਨ ਵੀ ਹੋ ਜਾਂਦੀ ਆ ਪੋਟਿਆਂ ਦੇ ਵਿੱਚ, ਤੇ ਪੋਟਿਆਂ ਪੋਟਿਆਂ ਦੇ ਵਿੱਚ ਮੜੱਪ ਵੀ ਬਣ ਜਾਂਦੇ ਆ, ਸਾਰਾ ਕੁਝ ਹੀ ਹੁੰਦਾ। ਤੁਸੀਂ ਦੇਖੋ ਜਦੋਂ ਪਲਟੋਗੇ ਹਰੇ ਬਾਈ ਨਿਕਲੂ, ਬਹੁਤ ਭਰਾ ਕੱਢਦੇ ਵੀ ਆ। ਬੜੇ ਬਾਈਆਂ ਨੇ ਇਹ ਚੀਜ਼ ਆਪਾਂ ਨੂੰ ਤਜਰਬਾ ਦੱਸਿਆ ਵੀ ਬਾਈ ਅਸੀਂ ਲਾਇਆ, ਸਾਡੇ ਆਹ ਕੰਮ ਹੋਇਆ, ਬਹੁਤ ਫਾਇਦਾ ਹੋਇਆ। ਕਿਉਂਕਿ ਇੱਕ ਵਾਰੀ ਮੈਂ ਵੀਡੀਓ, ਆਪਾਂ ਸਾਰੇ ਤਰ੍ਹਾਂ ਦੀਆਂ ਵੀਡੀਓ ਪਾਈਆਂ ਵੀ ਆਪਦੇ ਚੈਨਲ ਤੇ ਵੀ ਯਾਰ ਕਦੇ ਕੋਈ ਜ਼ਿੰਦਗੀ ਦੇ ਕਿਸੇ ਦੇ ਕੰਮ ਆ ਜਾਵੇ ਯਾਰ, ਆਪਾਂ ਸਿੱਖਿਆ ਆਪਾਂ ਸਿਖਾਈਏ, ਠੀਕ ਆ। ਕਿਸਮਤ ਅਗਲੇ ਦੀ ਆ ਬਾਈ, ਅਗਲਾ ਕਾਮਯਾਬ ਹੋਵੇ ਨਾ ਹੋਵੇ ਉਹ ਪ੍ਰਮਾਤਮਾ ਦੇ ਹੱਥ ਵੱਸ ਆ। ਇੱਥੇ ਸਾਰੇ ਜਿਵੇਂ ਕਹਿੰਦੇ ਮਿਹਨਤ ਸਾਰੀ ਕਰਦੇ ਆ, ਪਰ ਪ੍ਰਮਾਤਮਾ ਬਲਵਾਨ ਜਿੱਦੇ ਹੁੰਦੇ ਨਾ, ਰਾਮ ਜਿਵੇਂ ਕਹਿੰਦੇ ਆ, ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਈ। ਜੇ ਪ੍ਰਮਾਤਮਾ ਵਧਾਉਂਦਾ ਫਿਰ ਬੰਦਾ ਵੱਧਦਾ, ਜ਼ੋਰ ਜ਼ਾਰ ਨਾਲ ਕੋਈ ਨਹੀਂ ਐਂ ਵੀ ਗਾਹਾਂ ਨਿਕਲ ਜੂ ਜੇ ਉਹ ਤੇ ਪ੍ਰਮਾਤਮਾ ਦੀ ਮਿਹਰ। ਹਾਂ, ਮਿਹਨਤ ਕਰਨਾ ਆਪਣਾ ਫਰਜ਼ ਆ। ਜੇ ਆਪਾਂ ਇਹ ਆਸ ਵੀ ਛੱਡ ਦਈਏ ਵੀ ਯਾਰ ਬਹਿ ਜਾਈਏ ਪ੍ਰਮਾਤਮਾ ਵਧਾਊਗਾ ਦੇਖੀ ਜਾਊ, ਨਹੀਂ, ਮਿਹਨਤ ਕਰੋ, ਫਲ ਦੇਣਾ ਨਾ ਦੇਣਾ ਉਹਦਾ ਉਹ ਆ, ਹਨਾ। ਦਾਨ ਕਰੋ, ਦਾਨ ਕਰੋਗੇ ਉਹਦੀ ਇੱਛਾ ਤੁਹਾਨੂੰ ਫਲ ਦੇਣਾ ਨਾ ਦੇਣਾ। ਜੇ ਤੁਸੀਂ ਇਹ ਆਸ ਰੱਖ ਕੇ ਕਰੀ ਜਾਓਗੇ ਇੱਧਰੋਂ ਮੈਨੂੰ ਪੁੰਨ ਕਰਿਆ ਤੇ ਇੱਧਰੋਂ ਮੈਨੂੰ ਮਿਲ ਜੇ, ਉਹ ਨਹੀਂ। ਨਿੱਲ ਵਰਮ ਪਾਊਡਰ ਬਾਈ ਕਣਕ ਦੇ ਦਾਣੇ ਜਿੰਨਾ ਲੈ ਕੇ ਅਸੀਂ ਦੋ ਕਬੂਤਰਾਂ ਨੂੰ ਲਾਉਣੇ ਆ, ਵੈਸੇ ਉਦੋਂ ਵੀ ਘੱਟ ਲੱਗਦਾ। ਲਾ ਕੇ ਪਹਿਲਾਂ ਮੈਂ ਤਾਂ ਇਹ ਕਹਿਣਾ ਵੀ ਥੋੜੀ ਡੋਜ਼ ਲਾ ਕੇ ਦੇਖਣੀ ਚਾਹੀਦੀ। ਜਿਵੇਂ ਹੁਣ ਕਹਿ ਕਣਕ ਦੇ ਦਾਣੇ ਜਿੰਨਾ ਦੋ ਕਬੂਤਰਾਂ ਨੂੰ ਲਾ ਕੇ ਦੇਖਣਾ, ਭਰਾਵਾਂ ਨੇ ਲਾ ਕੇ ਵੀ ਨਾ ਦੇਖਿਓ ਆਪਦਾ, ਕਿਉਂਕਿ ਕਿਸੇ ਦੇ ਕਬੂਤਰ ਬਾਈ ਤਕੜੇ ਹੁੰਦੇ ਆ, ਕਿਸੇ ਦੇ ਮਾੜੇ ਹੁੰਦੇ ਆ, ਨੁਕਸਾਨ ਨਾ ਹੋ ਜੇ। ਪਹਿਲਾਂ ਉਹਨੂੰ ਜਮਾਂ ਹੀ ਥੋੜਾ ਜਿਹਾ ਲਾ ਕੇ ਦੇਖੋ ਇੱਕ ਕਬੂਤਰ ਨੂੰ, ਜਦੋਂ ਤੁਹਾਨੂੰ ਪਤਾ ਵੀ ਇਹਨੇ ਕੰਮ ਕਰਿਆ, ਕਬੂਤਰ ਨੇ ਗਲੱਸਿਆ, ਹਨਾ, ਤੇ ਫਿਰ ਉਹਨਾਂ ਕੁ ਲਾ ਕੇ ਦੇਖ ਲਓ। ਜੇ ਤੁਹਾਨੂੰ ਪਤਾ ਵੀ ਇਹਨੇ ਤਾਂ ਕੁਛ ਕਰਿਆ ਨਹੀਂ, ਗਲੱਸਿਆ ਨਹੀਂ, ਫਿਰ ਉਹਨੂੰ ਥੋੜਾ ਜਿਹਾ ਹੋਰ ਵਧਾ ਕੇ ਦੇਖ ਲਓ, ਫਿਰ ਲਾ ਕੇ ਦੇਖ ਲਓ ਦੂਜੇ ਦਿਨ ਹੋਰ ਕਬੂਤਰ ਨੂੰ। ਪਰ ਲਾਉਣਾ ਭੁੱਖਿਆਂ ਨੂੰ ਆ। ਨਿੱਲ ਵਰਮ ਪਾਊਡਰ ਵੱਡੇ ਕਬੂਤਰਾਂ ਨੂੰ ਦੋ ਵਾਰੀ, ਕੱਢਣ ਵਾਲੇ ਕਬੂਤਰ ਨੂੰ ਇੱਕ ਵਾਰੀ ਕੱਢਣ ਤੋਂ ਪਹਿਲਾਂ। ਉਹ ਕਿਉਂ ਮੈਂ ਕਹਿਣਾ ਬਈ, ਤੁਸੀਂ ਅਕਸਰ ਦੇਖਦੇ ਹੋਵੋਗੇ ਵਿੱਚ ਬੰਦਿਆਂ ਦੇ ਨਾ ਕਬੂਤਰਾਂ ਝੋਸੇ ਜਿਹੇ ਨਹੀਂ ਮਾਰਦੇ ਫਿਰਦੇ ਹੁੰਦੇ ਜਦੋਂ ਕੱਢਦੇ ਹੁੰਦੇ ਆ, ਆਪਦੇ ਵੀ ਫਿਰਦੇ ਹੁੰਦੇ ਆ, ਆਪਾਂ ਦੇਖਦੇ ਹੀ ਆ ਅਕਸਰ ਹਰੇਕ ਬੰਦੇ ਨਾਲ ਹੁੰਦਾ। ਜਾਂ ਬਹਿ ਬਹਿ ਕੇ ਉੱਡੀ ਜਾਂਦੇ ਆ, ਬਹਿ ਗਏ ਉੱਡ ਗਏ, ਬਹਿ ਗਏ ਉੱਡ ਗਏ, ਉਹਨਾਂ ਦੇ ਬਈ ਅੰਦਰੋਂ ਸੈਟਿੰਗ ਹੀ ਨਹੀਂ ਹੋਈ ਹੁੰਦੀ। ਜੇ ਅੰਦਰ ਕੋਈ ਸੈੱਟ ਹੋਊਗਾ ਕਹਾਣੀ ਕਈ ਵਾਰੀ ਫੇਰ ਹੀ ਉਹਨਾਂ ਨੇ ਕੋਈ ਕਰਤੂਤ ਕਰਨੀ ਆ। ਜੇ ਹੁਣ ਅੰਦਰੋਂ ਆਪਣਾ ਸਿਸਟਮ ਹੀ ਨਹੀਂ ਹੈਗਾ, ਜਾਨ ਉਹਨੂੰ ਹੀ ਆ, ਜਦੋਂ ਆਪਣਾ ਮਿਹਦਾ ਹੀ ਨਹੀਂ ਸਹੀ, ਲੜ ਕੇ ਕੀ ਕਰਾਂ, ਘੁਲ ਕੇ ਕੀ ਕਰਾਂ ਕਿਸੇ ਨਾਲ, ਅੰਦਰੋਂ ਜਦੋਂ ਫਿਟਨੈਸ ਹੀ ਨਹੀਂ ਹੈਗੀ, ਆਪਣਾ ਸਰੀਰ ਕਹਿਣੇ 'ਚ ਹੀ ਨਹੀਂ ਹੈਗਾ, ਹਨਾ। ਉਹ ਚੀਜ਼ ਆ ਵੀ ਜਦੋਂ ਨਿਲਵਰਮ ਪਾਊਡਰ ਲੱਗ ਗਿਆ ਉਹਨੇ ਰਿਜ਼ਲਟ ਦੇਣਾ ਹੀ ਦੇਣਾ ਬਾਈ। ਉਹ ਪਰ ਲਾ ਲਿਓ ਆਪਦੇ ਹਿਸਾਬ ਨਾਲ, ਆਪਾਂ ਜਿਹੜੇ ਹਿਸਾਬ ਨਾਲ ਲਾਇਆ ਉਹ ਤੁਹਾਨੂੰ ਦੱਸਤਾ। ਡੱਬਾ ਲਿਆ ਕੇ ਰੱਖ ਲਓ, ਵੱਡਿਆਂ ਨੂੰ ਵੀ ਦੋ, ਛੇ ਮਹੀਨਿਆਂ ਬਾਅਦ ਜਦੋਂ ਮੁੜੱਪਾਂ ਵਾਲੀ ਗੋਲੀ ਲਾਉਣੀ ਆ ਉਦੋਂ ਪਹਿਲਾਂ ਲਾਓ ਹੀ ਲਾਓ। ਜਿਵੇਂ ਮੁੜੱਪਾਂ ਵਾਲੀ ਗੋਲੀ ਦਸ ਦਿਨਾਂ ਨੂੰ ਲਾਉਣੀ ਆ ਉਦੋਂ ਪਹਿਲਾਂ ਲਾ ਦਿਓ ਨਿਲਵਰਮ, ਉਦੋਂ ਦਸ ਦਿਨਾਂ ਬਾਅਦ ਮੁੜੱਪਾਂ ਵਾਲੀ ਗੋਲੀ ਲਾ ਦਿਓ। ਨਾਲ ਤਾਂ ਡਬਲ ਰਿਪੀਟਿੰਗ ਹੋ ਗਈ ਮੁੜੱਪਾਂ ਵਾਲੀ ਦਵਾਈ ਦੀ, ਨਾਲੇ ਬਾਈ ਉਹਦਾ ਕੰਮ ਦੁੱਗਣਾ ਕਰੂਗਾ, ਪੋਟੇ ਦਾ ਵੀ ਸਫਾਈ ਕਰੂ, ਹੋਰ ਵੀ ਦੁੱਗਣਾ ਕੰਮ ਕਰੂ। ਹੁਣ ਯਾਰ ਮੈਂ ਕਹੀ ਜਾਵਾਂ ਬਾਹਰਲੀ ਗੋਲੀ ਲਾ ਦਿਓ, ਫਲਾਨੀ ਲਾ ਦਿਓ, ਵੀਰੇ ਬਾਹਰਲੀਆਂ ਗੋਲੀਆਂ ਆਪਾਂ ਨੂੰ ਕੀ ਪਤਾ ਵੀ ਕੀ ਸਿਸਟਮ ਆ। ਜਿਹੜੇ ਬੰਦੇ ਜਾਂਦੇ ਆ, ਪੜ੍ਹੇ ਲਿਖੇ ਆ, ਉਹ ਵੀ ਆਪਾਂ ਸਾਰਾ ਕਹਾਣੀ ਵੀ ਦੱਸ ਦਾਂਗੇ, ਕਿੱਡੀ ਕੁ ਵੱਡੀ ਗੱਲ ਆ, ਸਾਰਾ ਕੁਝ ਚੱਲੀ ਜਾਂਦਾ, ਉਹਨਾਂ ਨੂੰ ਤਾਂ ਪਤਾ। ਹੁਣ ਵਿੱਚ ਗਰੀਬ ਬੰਦਾ ਕੀ ਕਰੇ ਬਾਈ, ਮੈਂ ਬਾਹਰਲੀ ਗੋਲੀ ਦੱਸਤੀ, ਉਹਦੀ ਤਾਂ ਖੇਡ ਖਰਾਬ ਕਰਨ ਵਾਲੀਆਂ ਗੱਲਾਂ ਹੋ ਗਈਆਂ। ਹੁਣ ਕਿਉਂਕਿ ਉੜਦੀਆਂ ਦੇ ਮਗਰ ਲੱਗਣ ਵਾਲੀ ਗੱਲ ਆ, ਉਹਨੇ ਤਾਂ ਮਨ 'ਚ ਇਹੀ ਹੋ ਜਾਣਾ ਮੇਰੇ ਐਤਕੀ ਉੱਡੇ ਨਹੀਂ ਜਾਂ ਮੇਰੇ ਕਬੂਤਰਾਂ ਨੇ ਮੜਾਪਣੀ ਕੱਢੇ, ਯਾਰ ਆਪਣੇ ਕੋਲ ਤਾਂ ਬਾਈ ਗੋਲੀ ਵੀ ਹੈ ਨਹੀਂ ਵੀ ਆਹ ਫਲਾਨਾ ਜਿੱਤ ਗਿਆ, ਇਹਨਾਂ ਨੂੰ ਤਾਂ ਗੋਲੀਆਂ ਬਾਹਰਲੀਆਂ ਲਾਈਆਂ ਵੀਆਂ ਸੀਗੀਆਂ। ਉਹ ਚੀਜ਼ ਆਪਣੇ ਮਨ 'ਚ ਵਹਿਮ ਨਾ ਰੱਖੋ, ਸ਼ੱਕ ਤੇ ਵਹਿਮ ਬਹੁਤ ਮਾੜੀ ਚੀਜ਼ ਆ ਇਹ। ਮਿਹਨਤ ਤੇ ਜੋ ਜੇ ਮਿਹਨਤ ਕਰਾਂਗੇ ਬਾਈ ਸਾਰਾ ਕੁਝ ਹੀ ਸਿਰੇ ਚੜੂ। ਜਦੋਂ ਮਿਹਨਤ ਨਹੀਂ ਨਾ ਆਪਣੀ ਹੈਗੀ, ਫਿਰ ਬਦਾਮ ਵੀ ਹੋਰ ਵੀ, ਫਿਰ ਆਪਾਂ ਨੂੰ ਸਾਰੀ ਚੀਜ਼ਾਂ ਦੇ ਵਿੱਚੋਂ ਐਂ ਲੱਗੂ ਵੀ ਯਾਰ ਨੁਕਸ ਰਹਿ ਕਿੱਥੇ ਗਿਆ। ਜੇ ਆਪਾਂ ਨੂੰ ਸਾਰੀਆਂ ਚੀਜ਼ਾਂ ਸਹੀ ਵੀ ਹੋ ਜਾਣਗੀਆਂ ਨਾ, ਆਪਾਂ ਤਾਂ ਵੀ ਐਂ ਸ਼ੱਕ ਹੋਈ ਜਾਊ ਵੀ ਯਾਰ ਕਿਤੇ ਘਾਟ ਰਹਿ ਗਈ, ਕੋਈ ਚੀਜ਼ ਆਪਾਂ ਨੂੰ ਗਲਤ ਮਿਲ ਗਈ ਜਾਂ ਐਂ ਹੋ ਗਿਆ, ਪਾਣੀ ਹੋ ਗਿਆ। ਕਿਉਂਕਿ ਆਪਾਂ ਨੂੰ ਐਂ ਦੇਖਦੇ ਨਹੀਂ ਵੀ ਮਿਹਨਤ ਘਟੀ ਵੀ ਆਪਣੀ, ਆਪਣੇ ਮਿਹਨਤ ਨਹੀਂ ਰਹੀ ਹੈਗੀ, ਆਪਾਂ ਬੰਦੇ ਥੋੜ੍ਹੇ ਆ ਕਬੂਤਰਾਂ ਤੇ, ਆਪਣੇ ਕੋਲ ਉੱਡਾ ਪ੍ਰੋਸੈਸ ਹੈ ਨਹੀਂ ਗਾ। ਉਹ ਚੀਜ਼ ਆ ਵੀ ਮਿਹਨਤ ਤੇ ਵੱਧ ਜ਼ੋਰ ਦਿਓ। ਉਦੋਂ ਬਾਅਦ ਜੇ ਤੁਹਾਡੇ ਕੋਲੇ ਨਹੀਂ ਸਕਸੈਸਫੁਲ ਹੋ ਰਹੇ, ਤੁਸੀਂ ਕਾਮਯਾਬ ਹੋ ਰਹੇ, ਉਦੋਂ ਬਾਅਦ ਆਪਦੀ ਘਾਟ ਲੱਭੋ ਵੀ ਆਪਣੇ 'ਚ ਕਾਰਨ ਕਿੱਥੇ ਆ, ਘਾਟ ਕਿੱਥੇ ਰਹਿ ਗਈ, ਵੀ ਕਿੱਥੇ ਯਾਰ ਆਪਾਂ ਆਪਣੀ ਅੜਚਨ ਕਿੱਥੇ ਪੈ ਰਹੀ ਆ, ਆਪਾਂ ਨੂੰ ਕਿਹੜੀ ਨਬਜ਼ ਦੱਬਣ ਦੀ ਲੋੜ ਆ, ਵੀ ਇੱਥੋਂ ਆਪਾਂ ਨੂੰ ਪਤਾ ਲੱਗੇ ਵੀ ਆਹ ਆਹ ਯਾਰ ਨੁਕਸ ਰਹਿ ਗਿਆ ਫੜਨ ਵਾਲਾ, ਹਨਾ। ਉਹ ਚੀਜ਼ ਆ। ਇਹ ਇਹ ਨਿਲਵਰਮ ਤਾਂ ਬਾਈ ਲਿਆ ਕੇ ਰੱਖਣਾ ਹੀ ਚਾਹੀਦਾ ਯਾਰ ਘਰੇ ਸੌ ਪਰਸੈਂਟ। ਮੈਂ ਤਾਂ ਇਹ ਕਹਿਣਾ ਵੀ ਜੇ ਦੇਣੀਆਂ ਬਾਈ ਦਵਾਈਆਂ ਆਪਦੀਆਂ ਇੱਧਰਲੀਆਂ ਵੀ ਦੇ ਚੱਲੋ ਕੋਈ। ਹੁਣ ਤੱਕ ਲੋਕ ਯਾਰ ਆਹ ਦੂਜੀ ਆਪਣੀ ਇੱਟਾਂ ਦੀ ਜਿਹੜੀ ਉਹ ਹੁੰਦੀ ਆ ਰੂੜੀ, ਕੇਰੀ, ਮਿਰਚਾਂ ਲਾਲ, ਉਹਦੇ ਬੀਜ ਦੇ ਦੇ ਕੇ ਲੋਕਾਂ ਨੇ ਮੜੱਪ ਕੱਢਿਆ ਹੁਣ ਤੱਕ ਯਾਰ, ਪੁਰਾਣੇ ਖਿਡਾਰੀਆਂ ਨੇ। ਤੇ ਗੱਲ ਤਾਂ ਇਹ ਹੈ, ਤੇਲ 'ਚ ਭਿਉਂਦੇ ਸਰ੍ਹੋਂ ਦੇ ਚ ਅੱਠ ਦਸ ਵੀ, ਉਹਨੂੰ ਕੱਢ ਕੇ ਕਬੂਤਰ ਨੂੰ ਦੇ ਦਿੰਦੇ ਸੀ ਬਸ ਮੜੱਪਾਂ ਤੋਂ। ਆਹ ਕੁਛ ਚੱਲਦਾ ਜੀ, ਪੰਜ ਚਾਰ ਦਿਨਾਂ ਬਾਅਦ ਦੇ ਦਿੰਦੇ ਸੀਗੇ, ਤਿੰਨ ਕੁ ਵਾਰੀ, ਦੋ ਤਿੰਨ ਵਾਰੀ ਦੇ ਤੇ ਸਤਿ ਸ੍ਰੀ ਅਕਾਲ, ਉਹ ਤੋਂ ਬਾਅਦ ਬਸ ਦੇਣ ਦੀ ਲੋੜ ਨਹੀਂ। ਆ ਪਿੱਲੀ ਇੱਟ ਪਾਈ ਜਾਂਦੇ ਸੀ ਕੇਰੀ, ਇਹਦੇ ਨਾਲ ਮੜੱਪ ਨਹੀਂ, ਤਾਰਾ ਮੀਰਾ ਪੈਣ ਨਹੀਂ ਦਿੰਦਾ। ਤਾਰਾ ਮੀਰਾ ਤੇ ਸਰ੍ਹੋਂ ਜਿਹਨੇ ਕਬੂਤਰਾਂ ਨੂੰ ਪੈਣ ਲੱਗ ਗਏ ਉਹਨੂੰ ਮੜੱਪ ਨਹੀਂ ਪੈਂਦੇ ਛੇਤੀ, ਕੀ ਕਹਿਣਾ ਕਦੇ ਪੈ ਜਾਣਾ। ਛੋਲਿਆਂ ਨਾਲ ਮੜੱਪ ਜ਼ਿਆਦਾ ਪੈਣ ਦੇ ਚਾਂਸ ਵੱਧ ਜਾਂਦੇ ਆ, ਛੋਲੇ ਤੇ ਬਦਾਮਾਂ ਨਾਲ ਵੱਧ ਜਾਂਦੇ ਚਾਂਸ ਮੜੱਪ ਪੈਣ ਦੇ।
ਠੀਕ ਹੈ। ਇੱਕ ਦਵਾਈ ਜਦੋਂ ਵੱਧ ਲੱਗ ਜਾਂਦੀ ਹੈ ਨਾ, ਵਿੱਚ ਬੰਦਿਆਂ ਦੇ ਬਹੁਤ ਫੋਨ ਆਏ ਐਤਕੀ ਬਾਜੀ ਤੇ ਵੀ, ਅੱਗੇ ਵੀ ਬਹੁਤ ਆਉਂਦੇ ਹੈਗੇ ਵੀ ਬਾਈ ਥੱਲੇ ਮੂੰਹ ਮਾਰਨੋਂ ਨਹੀਂ ਹਟਦੇ, ਥੱਲੇ ਮੂੰਹ ਮਾਰਦੇ ਆ ਕਬੂਤਰ। ਉਹਦਾ ਕਾਰਨ ਵੀ ਕਈ ਵਾਰੀ ਇਹੀ ਬਣ ਜਾਂਦਾ, ਜਦੋਂ ਆਪਾਂ ਤੋਂ ਦਵਾਈ ਤੇਜ਼ ਲੱਗ ਜਾਂਦੀ ਹੈ ਨਾ, ਉਹ ਅੰਦਰੋਂ ਖੁੱਸ ਜਾਂਦੇ ਆ। ਉਧਰੋਂ ਤਾਂ ਆਪਾਂ ਡਾਈਆਂ ਤੇ ਕੱਢ ਲੈਂਦੇ ਆ ਕਬੂਤਰ, ਉਧਰੋਂ ਉਹਨਾਂ ਦਾ ਅੰਦਰੋਂ ਸੈਟਿੰਗ ਨਹੀਂ ਹੋਈ ਹੁੰਦੀ ਬਾਈ। ਉਧਰੋਂ ਉਹ ਖਾਂਦੇ ਆ ਖੁਰਾਕ, ਦੂਜੇ ਦਿਨ ਫੇਰ ਡਾ ਦਿੰਦੇ ਆ, ਖਾਂਦੇ ਆ ਖੁਰਾਕ, ਦੂਜੇ ਦਿਨ ਫੇਰ ਡਾ। ਉਹਦੀ ਉਹਨਾਂ ਦੇ ਅੰਦਰੋਂ ਨਾ ਚਿੱਤ ਹੀ ਨਹੀਂ ਉਹਨਾਂ ਦਾ ਭਰਦਾ ਹੈਗਾ। ਉਹ ਵਿਚਾਰੇ ਕਰਨ ਕੀ, ਚਾਹੇ ਉਹ ਐਡੇ ਐਡੇ ਪੋਟੇ ਕਰੀ ਫਿਰਨ, ਤਾਂ ਵੀ ਉਹਨਾਂ ਨੂੰ ਠੁੰਗਾ ਮਾਰੀ ਜਾਂਦਾ। ਤੇ ਕਾਹਲੀ ਆਪਾਂ ਨੂੰ ਇੰਨੀ ਹੁੰਦੀ ਆ ਵੀ ਕੱਲ੍ਹ ਨੂੰ ਦਬਾ ਦਬਾ ਬਾਜੀ ਛੱਡ ਦਈਏ ਪਰਸੋਂ ਉਹਨਾਂ ਨੂੰ ਸੈੱਟ ਕਰਕੇ। ਹਾਜ਼ਮਾ ਨਹੀਂ ਜੇ ਆਪਾਂ ਰੁਕ ਜਾਈਏ ਸਾਰੀਆਂ ਹਾਰਨ ਨਾਲੋਂ ਚੰਗਾ ਵੀ ਆਪਾਂ ਪਹਿਲੀਆਂ ਦੋ ਐਂਟਰੀਆਂ, ਜੇ ਆਪਣੀਆਂ ਇੱਕ ਦੋ ਐਂਟਰੀਆਂ ਜਾਂਦੀਆਂ ਨੇ ਤਾਂ ਜਾਣ ਦਿਓ। ਆਪਦੇ ਕਬੂਤਰ ਦੇਖੋ ਸੈੱਟ ਹੁੰਦੇ ਆ, ਜੇ ਨਹੀਂ ਹੁੰਦੇ ਤਾਂ ਕਹਿ ਦਿਓ ਵੀ ਭਾਈ ਐਤਕੀ ਤਾਂ ਬੰਦ ਹੀ ਠੀਕ ਆ। ਜੇ ਆਪਾਂ ਇਹਨੇ ਆਪਾਂ ਨੂੰ ਯਾਰ ਮਿਹਣਾ ਮਾਰੂ, ਉਹ ਤਾਨਾ ਮਾਰੂ, ਬਾਈ ਅਗਲੇ ਦੇ ਪੈਸੇ ਥੋੜ੍ਹੇ ਲੱਗਣੇ, ਪੈਸੇ ਤਾਂ ਤੁਹਾਡੇ ਲੱਗਣੇ ਆ। ਇਹਦਾ ਸੌ ਦੁਨੀਆ ਦਾ ਕੰਮ ਹੀ ਇਹ ਹੈ ਬੋਲਣਾ, ਚੰਗਾ ਕਰੋਗੇ ਤਾਂ ਵੀ, ਮਾੜਾ ਕਰੋਗੇ ਤਾਂ ਵੀ, ਇਹ ਤਾਂ ਸਾਰੇ ਪਾਸੇ ਚੱਲਦਾ ਸਿਸਟਮ। ਆਪਾਂ ਤਾਂ ਜੋ ਦੱਸਣਾ, ਜੋ ਰਾਹ ਪਾਉਣਾ ਸਾਰਾ ਸਾਰੇ ਭਰਾਵਾਂ ਨੂੰ, ਜਿੰਨੇ ਬਾਈ ਦੇਖਦੇ ਆ, ਆਪਾਂ ਤਾਂ ਸਹੀ ਦੱਸਾਂਗੇ, ਸਹੀ ਰਾਹ ਪਾਉਣਾ। ਗਾਹਾਂ ਬਈ ਅਗਲੇ ਦੀ ਮਰਜ਼ੀ, ਉਹਨੇ ਸਿੱਧਾ ਜਾਣਾ ਜਾਂ ਘੁੰਮ ਫਿਰ ਕੇ ਜਾਣਾ ਜਾਂ ਠੇਡੇ ਖਾ ਕੇ ਜਾਣਾ, ਉਹ ਉਹਨੇ ਦੇਖਣਾ, ਹਨਾ। ਆਪਾਂ ਤਾਂ ਜੋ ਕੁਛ ਆਪਾਂ ਨੂੰ ਪਤਾ, ਜੋ ਕੁਛ ਆਪਣੇ ਉਸਤਾਦ ਨੇ ਦੱਸਿਆ, ਜੋ ਕੁਛ ਆਪਾਂ ਕਬੂਤਰਬਾਜੀ ਦੇ ਵਿੱਚ ਤੁਰ ਫਿਰ ਕੇ ਸਿੱਖਿਆ, ਜੋ ਕੁਛ ਆਪਾਂ ਕਬੂਤਰਬਾਜ਼ਾਂ ਤੋਂ ਭਰਾਵਾਂ ਤੋਂ ਸਿੱਖਿਆ, ਸੁਪਰਸਟਾਰਾਂ ਤੋਂ ਵੀ ਤੇ ਆਪ ਤੋਂ ਛੋਟਿਆਂ ਤੋਂ ਵੀ ਤੇ ਆਪ ਤੋਂ ਵੱਡਿਆਂ ਤੋਂ ਵੀ, ਆਪਦੇ ਬਰੋਬਰ ਦੇ ਤੋਂ ਵੀ, ਮੈਂ ਸਿੱਖਣ ਨੂੰ ਜਿੱਥੋਂ ਕੁਛ ਮਿਲੇ ਮੈਂ ਸਿੱਖਦਾ ਜ਼ਰੂਰ ਹਾਂ। ਤਜਰਬਾ ਕਰਕੇ ਦੇਖਾਂਗੇ। ਤੇ ਆਪ ਦਾ ਤਜਰਬਾ ਕਿਸੇ ਇੱਕ ਕਿਸੇ ਦਾ ਤਜਰਬਾ ਇੱਕ ਵਾਰ, ਆਪ ਦਾ ਵਾਰ-ਵਾਰ। ਜਿਹੜਾ ਕਿਸੇ ਨੇ ਦੱਸਿਆ ਉਹ ਇੱਕ ਵਾਰੀ ਕਰੀਦਾ ਜ਼ਰੂਰ ਆ, ਤੇ ਆਪ ਦਾ ਵਾਰੀ-ਵਾਰੀ ਕਰੀਦਾ ਵੀ ਗੂਗਲ ਨਹੀਂ ਆਏ ਨਹੀਂ ਐਂ ਕਰ ਲਾ, ਨਹੀਂ ਐਂ ਕਰ ਲਾ।